ਜ਼ਿਲ੍ਹਾ ਹੁਸ਼ਿਆਰਪੁਰ ਦੇ ਦਸੂਆ ਅਧੀਨ ਪੈਂਦੇ ਇੱਕ ਪਿੰਡ ਦੇ ਪਿਛਲੇ ਚਾਰ ਸਾਲ ਤੋਂ ਸਾਊਦੀ ਅਰਬ ਦੀ ਜੇਲ੍ਹ ਵਿੱਚ ਬੰਦ ਇੱਕ ਨੌਜਵਾਨ ਦੇ ਜੇਲ੍ਹ ਵਿੱਚ ਹੀ ਸਿਰ ਕਲਮ ਕਰਨ ਦੇ ਪਰਿਵਾਰ ਨੂੰ ਆਏ ਫੋਨ ਨਾਲ ਪਰਿਵਾਰ ਸਦਮੇ ਵਿੱਚ ਆ ਗਿਆ। ਸਾਊਦੀ ਅਰਬ ਤੋਂ ਫੋਨ ਕਰਕੇ ਦੱਸਣ ਵਾਲੇ ਨੇ ਪਹਿਲੀ ਮਾਰਚ ਤੋਂ ਤਿੰਨ ਮਾਰਚ ਤੱਕ ਤਿੰਨ ਵਾਰ ਫੋਨ ਕਰਕੇ ਇਹ ਸੂਚਨਾ ਦਿੱਤੀ, ਜਿਸ ਕਾਰਨ ਪਰਿਵਾਰ ਤੇ ਦੁੱਖਾਂ ਦਾ ਪਹਾੜ ਡਿੱਗਿਆ ਹੈ। ਪੀੜਤ ਪਰਿਵਾਰਕ ਮੈਂਬਰਾਂ ਨੇ ਮਾਹਿਲਪੁਰ ਵਿਖੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਵਿਦੇਸ਼ ਮੰਤਰੀ ਸੁਸ਼ਮਾ ਸਵਰਾਜ ਅਤੇ ਕੇਂਦਰੀ ਰਾਜ ਮੰਤਰੀ ਵਿਜੇ ਸਾਂਪਲਾ ਤੋਂ ਮੰਗ ਕੀਤੀ ਹੈ ਕਿ ਉਹਨਾਂ ਦੇ ਪੁੱਤਰ ਨੂੰ ਵਾਪਸ ਲਿਆਂਦਾ ਜਾਵੇ ਅਤੇ ਪੂਰੇ ਮਾਮਲੇ ਦੀ ਪੜਤਾਲ ਕਰਵਾਈ ਜਾਵੇ।
ਸਤਵਿੰਦਰ ਕੁਮਾਰ ਮੇਰਾ ਆਦਮੀ ਆ, ਬਾਹਰ ਬਾਹਰੋਂ ਤੋਂ ਬਾਹਰ ਗਿਆ ਸੀਗਾ ਔਰ ਸੋਲਾਂ ਵਿੱਚ ਫਸ ਗਿਆ ਸੀ ਜਾਂਦਾ ਹੀ। ਅੱਛਾ, ਮੈਨੂੰ ਫੋਨ ਆਉਂਦੇ ਸੀਗੇ, ਦੋ ਮਿੰਟ ਗੱਲ ਹੁੰਦੀ ਸੀ, ਮੈਂ ਠੀਕ ਹੈ, ਮੈਂ ਜੇਲ੍ਹ 'ਚ ਹੈ। ਪਰ ਚਾਰ ਦਿਨਾਂ ਦਾ ਸਾਨੂੰ ਨਾ ਫੋਨ ਆ ਰਹੇ ਆ ਕਿਸੇ ਦੇ। ਪਹਿਲਾਂ ਮੇਰੇ ਕੋਲ ਨਾ ਸ਼ੁੱਕਰਵਾਰ ਫੋਨ ਕੀਤਾ, ਮੇਰੇ ਕੋਲ ਭੇਤ ਲਿਆ ਸਾਰਾ ਘਰ ਦਾ। ਚਲੋ ਮੈਂ ਕਰਦੀ ਰਹੀ। ਮੈਂ ਫਿਰ ਵੀ ਉਹਨੂੰ ਪੁੱਛਿਆ ਵੀ ਤੁਹਾਡੇ ਕੋਲ ਮੇਰਾ ਨੰਬਰ ਵੀ ਕਿੱਥੋਂ ਆਇਆ, ਕਿ ਇੱਦਾਂ ਤਾਂ ਮੈਨੂੰ ਕਦੀ ਜੇਲ੍ਹ 'ਚ ਫੋਨ ਨਹੀਂ ਆਇਆ। ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ। ਮੇਰੇ ਨਾਲ ਭਰਜਾਈ ਭਰਜਾਈ ਕਰਕੇ ਗੱਲ ਕੀਤੀ ਔਰ ਮੈਨੂੰ ਕਹਿੰਦਾ ਮੈਂ ਯੂਪੀ ਬਿਹਾਰ ਦਾ ਹਾਂ। ਤਾਂ ਯੂਪੀ ਬਿਹਾਰ ਦਾ ਫਿਰ ਮੈਂ ਅਸੀਂ ਆਣ ਕੇ ਮੈਂ ਆਪਣੇ ਡੈਡੀ ਹੁਣਾਂ ਨੂੰ, ਸੱਸ ਸਹੁਰੇ ਨੂੰ ਦੱਸਿਆ, ਇੱਕ ਸਿਸਟਰ ਨੂੰ ਵੀ ਦੱਸਿਆ। ਚਲੋ ਅਸੀਂ ਸੋ ਗਏ ਹਾਂ, ਇਸ ਕੋਈ ਇੱਦਾਂ ਦੀ ਗੱਲ ਨਹੀਂ ਹੈ। ਮੈਨੂੰ ਹੌਸਲਾ ਦਿੱਤਾ ਸਾਰਿਆਂ ਨੇ। ਪਰ ਸਵੇਰੇ ਤੜਕੇ ਹੀ ਅੱਠ ਵਜੇ ਫੋਨ ਆ ਗਿਆ, ਮੇਰੀ ਬੇਟੀ ਨੇ ਚੱਕਿਆ ਔਰ ਉਹ ਕਹਿੰਦੀ ਮੰਮੀ ਉਹੀ ਅੰਕਲ ਦਾ ਫੋਨ ਆਇਆ। ਅਸੀਂ ਗੱਲ ਕਰਦੇ ਰਹੇ, ਕਰਦੀ ਕਰਦੀ ਮੈਨੂੰ ਕਹਿੰਦੇ ਆਪਣੀ ਨਾ ਮਾਤਾ ਪਿਤਾ ਨਾਲ, ਮਾਈ ਬੁੱਢੇ ਨਾਲ ਗੱਲ ਕਰਾਓ। ਮੈਂ ਡੈਡੀ ਨਾਲ ਗੱਲ ਕਰਾਈ, ਡੈਡੀ ਨੂੰ ਸੁਣਿਆ ਨਹੀਂ, ਮੈਂ ਸਪੀਕਰ ਔਨ ਕਰਤਾ। ਡੈਡੀ ਪੁੱਛਦੇ ਰਹੇ ਕਿ ਹੋਰ ਠੀਕ ਠਾਕ ਹੈ, ਸਾਡੇ ਪੁ- ਪੁੱਤਰ ਨੇ ਕਦੋਂ ਆਉਣਾ? ਕਹਿੰਦਾ ਪਿਤਾ ਜੀ ਤੁਹਾਡੇ ਪੁੱਤਰ ਨੇ ਆਉਣਾ ਕਦੋਂ, ਉਹਨੇ ਤਾਂ ਧੋਣ ਹੀ ਲਾ ਦਿੱਤੀ ਹੈ। ਜਦੋਂ ਇੰਨੀ ਗੱਲ ਕਹੀ, ਡੈਡੀ ਰੋਣ ਲੱਗ ਪਏ। ਮੈਂ ਬੜਾ ਹੌਸਲਾ ਰੱਖ ਕੇ ਫੋਨ ਫੜਿਆ। ਮੈਨੂੰ ਵੀ ਇਹੀ ਗੱਲ ਕਹੀ ਜਾ। ਮੈਂ ਫੇਰ ਕਹਾਂ ਭਾਜੀ ਤੁਸੀਂ ਮੈਨੂੰ ਕੱਲ੍ਹ ਫੋਨ ਕੀਤਾ, ਤੁਸੀਂ ਕਿਉਂ ਨਹੀਂ ਦੱਸਿਆ? ਕਹਿੰਦੇ ਮੇਰੀ ਹਿੰਮਤ ਨਹੀਂ ਪਈ ਦੱਸਣ ਦੀ। ਮੈਂ ਉੱਥੇ ਡਿੱਗ ਗਈ, ਮੇਰੀ ਕੁੜੀ ਆਈ, ਉਹ ਵੀ ਰੋਣ ਲੱਗ ਪਈ।
ਕੀ ਮੰਗ ਕਰਦੇ ਹੋ? ਕੀ ਮੰਗ?
ਮੰਗ ਕੁਛ ਨਹੀਂ ਕਰਦੇ। ਅੱਛਾ, ਫੇਰ ਫੋਨ ਕੱਟਦਾ ਪਏ। ਪਿੰਡ ਦੇ ਇਕੱਠੇ ਹੋ ਗਏ, ਸਾਰਿਆਂ ਨੇ ਗੱਲ ਕੀਤੀ, ਪਰ ਜੇਲ੍ਹ 'ਚ ਇੰਨੀ ਗੱਲ ਨਹੀਂ ਹੁੰਦੀ, ਦੋ ਮਿੰਟ ਹੀ ਹੁੰਦੀ।
ਤੁਹਾਡੀ
ਅਸੀਂ ਵਾਪਸ ਮੰਗਾਉਣਾ ਚਾਹੁੰਦੇ, ਪਰ ਮੇਰੇ ਆਦਮੀ ਨੇ ਇੱਕ ਵਾਰੀ ਮੇਰੀ ਗੱਲ ਕਰਾ ਦੇਵੋ। ਸੁਸ਼ਮਾ ਸਵਰਾਜ ਨੇ ਮੇਰੀ ਨਹੀਂ ਸੁਣਾਈ ਕੀਤੀ। ਮੇਰਾ ਮੋਦੀ ਮੇਰਾ ਆਦਮੀ ਲੈ ਕੇ ਆਵੇ ਵਾਪਸ ਬਸ।
ਤੇ ਉਹ ਅੱਜ ਤੋਂ ਚਾਰ ਸਾਲ ਪਹਿਲਾਂ ਵਿਦੇਸ਼ ਗਿਆ ਸੀ ਸਾਊਦੀ ਅਰਬ ਦੇ ਵਿੱਚ, ਤੇ ਸਾਊਦੀ ਅਰਬ ਦੇ ਵਿੱਚ ਉਹਦਾ ਕਿਸੇ ਲੜਾਈ ਝਗੜੇ ਦੇ ਵਿੱਚ ਉੱਥੇ ਉਹ ਜੇਲ੍ਹ ਦੇ ਵਿੱਚ ਹੋ ਗਿਆ ਤੇ ਚਾਰ ਸਾਲਾਂ ਤੋਂ ਉਹਦਾ ਫੋਨ ਤੇ ਆ ਰਿਹਾ ਸੀ। ਲੇਕਿਨ ਪਰ ਚਾਰ ਅੱਜ ਤੋਂ ਕੋਈ ਤਕਰੀਬਨ ਚਾਰ ਕੁ ਦਿਨ ਪਹਿਲਾਂ ਉਸੇ ਜੇਲ੍ਹ ਦੇ ਵਿੱਚੋਂ ਕੋਈ ਕੋਈ ਸਾਨੂੰ ਬਾਰ-ਬਾਰ ਘਰ ਵਾਲੇ ਨੰਬਰ ਤੇ ਫੋਨ ਕਰ ਰਿਹਾ ਕਿ ਉਸ ਦਾ ਸਾਊਦੀ ਅਰਬ ਦੇ ਵਿੱਚ ਸਿਰ ਕਲਮ ਕਰ ਦਿੱਤਾ ਗਿਆ। ਲੇਕਿਨ ਪਰ ਸਾਡੀ ਸੁਸ਼ਮਾ ਸਵਰਾਜ ਜੀ ਨੂੰ ਇਹੋ ਅਪੀਲ ਹੈ ਕਿ ਸਾਨੂੰ ਇਸ ਬਾਰੇ ਸੱਚਾਈ ਪੂਰੀ ਤਰ੍ਹਾਂ ਪਤਾ ਲੱਗ ਸਕੇ। ਸਾਨੂੰ ਇੱਕੋ ਅਪੀਲ, ਅਸੀਂ ਵਾਰ-ਵਾਰ ਇਹੀ, ਪੂਰਾ ਪਿੰਡ ਇਸ ਗੱਲ ਨੂੰ ਲੈ ਕੇ ਪਰੇਸ਼ਾਨ ਹੈ ਕਿ ਕੋਈ ਵੀ ਸਰਕਾਰ, ਉੱਥੋਂ ਦੀ ਸਰਕਾਰ ਕਿੱਦਾਂ ਕਰ ਸਕਦੀ ਹੈ। ਇਸ ਬਾਰੇ ਸਾਨੂੰ ਕੋਈ ਇਨਫੋਰਮੇਸ਼ਨ ਹੀ ਨਹੀਂ ਦਿੱਤੀ ਗਈ। ਲੇਕਿਨ ਉਸ ਬੰਦੇ ਦੁਆਰਾ ਸਾਨੂੰ ਫਿਰ ਦੁਬਾਰਾ ਤੋਂ ਦੁਬਾਰਾ ਇਹੀ ਕਿਹਾ ਜਾ ਰਿਹਾ ਕਿ ਤੁਹਾਡਾ ਸਤਵਿੰਦਰ ਕੁਮਾਰ, ਤੁਹਾਡਾ ਲੜਕਾ ਇਸ ਦੁਨੀਆ ਤੇ ਨਹੀਂ ਰਿਹਾ ਤੇ ਉਸ ਦੇ ਨਾਲ ਇੱਕ ਲੜਕਾ ਹੋਰ ਹੈ ਜੋ ਕਿ ਲੁਧਿਆਣੇ ਤੋਂ ਬਿਲੋਂਗ ਕਰਦਾ ਹੈ। ਉਸ ਦਾ ਕਹਿਣਾ ਇਹੀ ਹੈ ਕਿ ਇਹਨਾਂ ਦੋਨਾਂ ਲੜਕਿਆਂ ਦਾ ਉੱਥੇ ਸਿਰ ਕਲਮ ਕਰ ਦਿੱਤਾ ਗਿਆ ਹੈ। ਮੇਰੀ ਸੁਸ਼ਮਾ ਸਵਰਾਜ ਜੀ ਮੈਡਮ ਨੂੰ ਇਹੋ ਹੀ ਅਪੀਲ ਹੈ ਕਿ ਜਲਦ ਤੋਂ ਜਲਦ ਇਸ ਕੇਸ ਦੀ ਸੁਣਵਾਈ ਕੀਤੀ ਜਾਏ ਤੇ ਸਾਨੂੰ ਇਸ ਚੀਜ਼ ਬਾਰੇ ਪਤਾ, ਸਾਨੂੰ ਆਪਣੇ ਸਤਵਿੰਦਰ ਕੁਮਾਰ ਬਾਰੇ ਦੱਸਿਆ ਜਾਵੇ ਕਿ ਉਹ ਇਸ ਟਾਈਮ ਸਹੀ ਹਾਲਾਤ ਦੇ ਵਿੱਚ ਹੈ। ਸਾਨੂੰ ਇਹੀ ਹੈ ਕਿ ਸਾਨੂੰ ਉਸ ਦੀ ਇੱਕ ਕੋਲ ਹੀ ਕਰਾ ਦਿਓ।